ਸੀ ਸਰਾਬਾ ਨਗਰ ਥਾਣੇ ਇੱਕ ਸਾਨੂੰ ਐਕਸਟਰੈਸ਼ਨਲੀ ਕਾਲ ਦੀ ਜਿਹੜੀ ਹੈਗੀ ਆ ਉਹ ਰਿਪੋਰਟ ਆਈ ਸੀ ਗੌਰਵ ਮਿੱਤਲ ਨੇ 621 ਬੀ ਰ ਅਗਰਨਗਰ ਦੇ ਰਹਿਣ ਵਾਲੇ ਉਹਨਾਂ ਨੇ ਫੋਨ ਕਰਕੇ ਸਾਨੂੰ ਦੱਸਿਆ ਕਿ ਸਾਨੂੰ ਇੱਕ ਕਾਲ ਆਈ ਹੈ WhatsApp ਕਾਲ ਜਿਹੜਾ ਬਾਹਰਲਾ ਕੋਈ ਨੰਬਰ ਆ ਉਹਦੇ ਤੋਂ ਸਾਨੂੰ ਧਮਕੀ ਮਿਲੀ ਹੈ ਕਿ 3 ਕਰੋੜ ਰੁਪਈਆ ਤੁਸੀਂ ਸਾਨੂੰ ਦਿਓ ਨਹੀਂ ਤਾਂ ਅਸੀਂ ਤੁਹਾਡੇ ਬੱਚਿਆਂ ਨੂੰ ਵਾਈਫ ਨੂੰ ਜਿਹੜਾ ਹੈਗਾ ਅਸੀਂ ਤੁਹਾਨੂੰ ਮਾਰ ਦਿਆਂਗੇ ਉਹ ਗੋਲ ਤੋਂ ਜਿਹੜਾ ਹੈਗਾ ਸਾਡੀ ਪੁਲਿਸ ਟੀਮ ਨੇ ਸਾਡੇ ਡੀਐਸਪੀ ਸਰਾਬਾ ਨਗਰ ਤੇ ਐਸਐਚਓ ਸਾਹਿਬ ਨੇ ਫਰਦਰ ਜਿਹੜੀ ਆ ਉਸ ਗੱਲ ਤੇ ਤਤਕਸ਼ ਕਰਦੇ ਮੁਕਦਮਾ ਦਰਜ ਕਰਕੇ ਅਸੀਂ ਜਿਹੜਾ ਹੈਗਾ ਉਹਦੇ ਚ ਤਜਿੰਦਰ ਸਿੰਘ ਗਿੱਲ ਤੇ ਇੱਕ ਅਮਰਿਤਪਾਲ ਜਿਹੜੇ ਦੋ ਬੰਦੇ ਆ ਅਸੀਂ ਉਹਨਾਂ ਨੂੰ ਅਰੈਸਟ ਕੀਤਾ ਹੈ ਉਹ ਦੋਨੋਂ ਜਿਹੜੇ ਹੈਗੇ ਆ ਇੱਕ ਮੁੱਲਾਪੁਰ ਔਰ ਠੇਗਰਾਉਂ ਦੇ ਏਰੀਏ ਦੇ ਰਹਿਣ ਵਾਲੇ ਹੈਗੇ ਆ ਉਹਨਾਂ ਨੇ ਰੈਕੀ ਕੀਤੀ ਸੀ ਰੈਕੀ ਕਰਕੇ ਜਿਹੜੀਆਂ ਫੋਟੋਗ੍ਰਾਫਸ ਨੇ ਉਹ ਅੱਗੇ ਬਾਹਰ ਜਿਹੜੀਆਂ ਹੈਗੀਆਂ ਉਹ ਟਰਾਂਸਫਰ ਕੀਤੀਆਂ ਸੀ ਤਬਾ ਜਿਨ੍ਹਾਂ ਨੇ ਕ੍ਰੋਮੀ ਮਿਲਿਓ ਪਹਿਲੇ ਵੀ ਇਹਨਾਂ ਨੇ ਕੋਈ ਰਿਪੋਰਟ ਹੈ ਜਿਹੜਾ ਤਜਿੰਦਰ ਗਿੱਲਿਆ ਇਹਦੇ ਤੇ ਪਹਿਲਾਂ 4 ਮੁਕਦਮੇ ਦਰਜ ਆ ਜੀ 2 ਤਾਂ ਲੁਧਿਆਣਾ ਇੱਕ ਤਾਂ ਸ਼ਰਾਬਾ ਨਗਰ ਥਾਣੇ ਦਾ ਮੁਕਦਮਾ ਇੱਕ ਲੋਡੂਵਾਲ ਥਾਣੇ ਦਾ ਮੁਕਦਮਾ ਦਰਜਾ ਇੱਕ ਇਹਦੇ ਤੇ 2 ਕਾਰ ਚੋਰੀ ਦੇ ਪਰਚੇ ਦਰਜਾ ਇੱਕ ਬਰਨਾਲੇ ਹੋਇਆ ਸੀ ਇੱਕ ਮੋਗੇ ਸੀਗਾ ਉਹ ਸ਼ਾਇਦ ਬਰੀ ਹੋ ਚੁੱਕਾ ਹੈ ਜਿਹੜੀ ਫੌਚੂਰਨ ਮੀਡੀਆ ਇਹ ਚੋਰੀ ਦੀਆਂ ਇਹਨਾਂ ਦੀ ਆਪਣੀ ਫੋਰਚੂਨਰ ਇਹਦੇ ਤਾਇ ਦੇ ਮੁੰਡੇ ਦੇ ਨਾਮ ਤੇ ਆ ਜਿਹੜੀ ਸਾਨੂੰ ਆਰਸੀ ਮਿਲੀ ਆ ਉਹ ਜਿਹੜੀ ਹੈਗੀ ਆ ਅਸੀਂ ਗੱਡੀ ਜਿਹੜੀ ਇਹਦੇ ਇਹਦੇ ਇੱਕ ਪੇਪਰ ਨੇ ਮਤਲਬ ਇਹਦੇ ਤਾਇ ਦੇ ਨਾਮ ਦੇ ਹੀ ਆ ਤਾਇ ਦੇ ਮੁੰਡੇ ਦੇ ਨਾਮ ਤੇ ਹੀ ਹੈਗੀ ਆ ਫੋਰਚੂਨਰ ਜਿਹੜੀ ਗੱਡੀ ਆ ਕਿਹਨੇ ਜਿਹੜੀ ਇਹਨੇ ਕਾਲ ਕੀਤੀ ਸੀ ਕਿ ਇਹਨੇ ਨਾਰਮਲ ਕਾਲ ਕੀਤੀ ਜਾਂ ਕੋਈ ਸੋਰੀ ਵਟਸਐਪ ਕਾਲ ਜਾਂ ਕੋਈ ਉਹ ਕੁਝ ਆਈਡੀ ਲਾਈਕੀ ਕਾਲ ਕੀਤੀ ਨਹੀਂ ਵਟਸਐਪ ਤੋਂ ਕਾਲ ਆ ਇਹ ਸਾਨੂੰ ਜਿਹੜਾ ਵਟਸਐਪ ਦੀ ਆਈਡ ਅੱਗੇ ਉਹਦਾ ਨੰਬਰ ਹੁੰਦਾ ਜੀ 64 ਮਨੀਲਾ ਦਾ ਨੰਬਰ ਆ ਇਹਦੇ ਜਿਹੜੇ ਤਾਇਆ ਜੀ ਦਾ ਬੇਟਾ ਜਿਹੜਾ ਦੂਜਾ ਸਾਡਾ ਅਕਿਊਜ਼ਡ ਰਮਨਦੀਪ ਸਿੰਘ ਉਹ ਇਹਦੇ ਤਾਇਆ ਜੀ ਦਾ ਬੇਟਾ ਆ ਉਹ ਮਨੀਲਾ ਚ ਰਹਿੰਦਾ ਹੈ ਜਿਹੜਾ ਜੀ ਇੱਕ ਪਿਸਤਲ ਮਿਲਿਆ ਵਾ ਉਹ ਪਿਸਤਲ ਹੈਲ ਸੀਗਾ ਜਾਂ ਕਿਵੇਂ ਕੋਈ ਘਣਾਉਣਾ ਪਿਸਤਲ ਤਾਂ ਨਹੀਂ ਕਿਹੜਾ ਪਿਸਤਲ ਹੈ ਨਹੀਂ ਜੀ ਇਹ 9mm ਪਿਸਤਲ ਆ ਇਹਦੀ ਗੱਡੀ ਚੋਂ ਬਰਾਮਦ ਹੋਇਆ ਇਹਦੇ ਕੋਲ ਲਾਇਸੈਂਸ ਨਹੀਂ ਪੇਸ਼ ਕਰ ਸਕਿਆ ਉਹ ਅਸੀਂ ਵੈਰੀਫਾਈ ਕਰਾਂਗੇ ਜਿਹੜੇ ਵੀ ਇਹ ਜਿੱਥੋਂ ਦਾ ਰਹਿਣ ਵਾਲਾ ਹੈ ਉੱਥੇ ਅਸੀਂ ਭੇਜ ਕੇ ਦਾ ਅਸਲਾ ਜਿਹੜਾ ਇਹ ਚੈੱਕ ਕਰਾਵਾਂਗੇ ਜਾਇਜ਼ ਆ ਕਿ ਨਜਾਇਜ਼ ਆ ਕਿਹੜਾ ਹਥਿਆਰ ਮਿਲਿਆ ਨਹੀਂ ਇਹਦੇ ਕੋਲ ਉਸ ਟਾਈਮ ਤੇ ਲਾਇਸੈਂਸ ਨਹੀਂ ਸੀਗਾ ਜਦੋਂ ਅਸੀਂ ਇਹਨੂੰ ਅਰੈਸਟ ਕੀਤਾ ਉਹ ਅਸੀਂ ਵੈਰੀਫਾਈ ਕਰਾਵਾਂਗੇ ਮੈਡਮ ਕੀ ਇਹ ਰੈਡਾਰ ਦੇ ਹੋਰ ਵੀ ਵਪਾਰੀ ਸੀ ਲਿਜਾਉਣੇ ਨੇ ਹਾਂਜੀ ਇਹਦੇ ਫੋਨ ਚ ਜਿਹੜਾ ਸਾਡੇ ਕੋਲ 2 ਦਿਨ ਪਹਿਲਾਂ ਦਮਨ ਮੱਕੜ ਨੇ ਡਾਕਟਰ ਉਹਨਾਂ ਕੋਲੋਂ ਸਾਨੂੰ ਸਾਡੇ ਸਾਈਬਰ ਕ੍ਰਾਈਮ ਸੈੱਲ ਦੇ ਵਿੱਚ ਕੰਪਲੇਂਟ ਆਈ ਸੀ ਉਹ ਜਿਹੜੀ ਆ ਮਤਲਬ ਇਹਦੀ ਪੁੱਛਗਿੱਛ ਜਿਹੜੀ ਹੁਣ ਅਸੀਂ ਇਹਨੂੰ ਅੱਜ ਕੀਤੀ ਆ ਉਹ ਇਹਨਾਂ ਨੇ ਹੀ ਰਮਨਦੀਪ ਵੱਲੋਂ ਹੀ ਇਹਦੇ ਤਾਇਆ ਜੀ ਦਾ ਬੇਟਾ ਜਿਹੜਾ ਬਾਹਰ ਮਨੀਲਾ ਰਹਿੰਦਾ ਉਹਦੇ ਵੱਲੋਂ ਹੀ ਇਹਨਾਂ ਨੂੰ ਥ੍ਰੈਟ ਕਾਲ ਕੀਤੀ ਗਈ ਸੀ ਰੈਨਸਮ ਕਾਲ ਕੀਤੀ ਸੀ 1 ਕਰੋੜ ਦੀ ਡਿਮਾਂਡ ਡਾਕਟਰ ਦਮਨ ਮੱਕੜ ਤੋਂ ਕੀਤੀ ਸੀ ਇਹਨਾਂ ਨੇ ਇਹਨਾਂ ਨੇ ਵਿੱਚ ਵਿੱਚ ਦੱਸਿਆ ਵੀ ਜੇ ਇਹ 3 ਕਰੋੜ ਦੀ ਇਹਨਾਂ ਨੇ ਮੰਗ ਕੀਤੀ ਤੇ 3 ਕਰੋੜ ਦਾ ਅਗੇ ਯੂਜ਼ ਕੀ ਕਰਨਾ ਸੀ ਕਦੇ ਵੀ ਕਰ ਰਹੇ ਸੀ ਇਹ 3 ਕਰੋੜ ਇਹਨਾਂ ਨੇ ਤਿੰਨ 파ਟਨਰ ਜਿਵੇਂ ਇਹ ਹੋ ਗਿਆ ਤੇਜਿੰਦਰ ਗਿੱਲ ਹੋ ਗਿਆ ਇੱਕ ਇਹਨਾਂ ਦਾ ਸਾਥੀ ਹੈਗਾ ਉਹ ਮੁੰਡਾ ਵੈਨਕੂਵਰ ਰਹਿੰਦਾ ਪਨੀਤ ਜਲੰਧਰ ਤੋਂ ਔਰ ਤੀਸਰਾ ਇਹਦਾ ਬ੍ਰਦਰ ਜਿਹੜਾ ਰਮਨ ਇਹਨਾਂ ਨੇ ਤਿੰਨਾਂ ਨੇ ਆਪਸ ਦੇ ਵਿੱਚ ਜਿਹੜਾ ਹੈਗਾ ਆ ਉਹ ਯੂਜ਼ ਕਰਨੇ ਸੀ ਪੈਸੇ ਮੈਂ ਬਿਲਕੁਲ ਨਹੀਂ ਇਹਦੀ ਵਾਈਫ ਤੇ ਬੱਚਿਆਂ ਦਾ ਪਿੱਛਾ ਵੀ ਕੀਤਾ ਸੀ ਹਾਂਜੀ ਇਹਨਾਂ ਨੇ ਜਿਹੜੀ ਸਾਨੂੰ ਥੋੜੀ ਜੀ ਲੀਡ ਮਿਲੀ ਸੀ ਉਹ ਸਾਨੂੰ ਇਸ ਗੱਲ ਤੋਂ ਹੀ ਅਸੀਂ ਲੱਕੀਰੇ ਸਾਨੂੰ ਲੀਡ ਹੀ ਇਸ ਗੱਲ ਤੋਂ ਮਿਲੀ ਸੀ ਇਹਨਾਂ ਨੇ ਉਹਦੀਆਂ ਰੈਕੀ ਕਰਕੇ ਉਹਦੀ ਵਾਈਫ ਬੱਚਿਆਂ ਦੀਆਂ ਫੋਟੋ ਖਿੱਚੀਆਂ ਸੀ ਉਹ ਫੋਟੋ ਜਿੱਥੋਂ ਮੋਬਾਈਲ ਵਗੈਰਾ ਤੋਂ ਖਿੱਚੀਆਂ ਸੀ ਸਾਨੂੰ ਉਸ ਤੋਂ ਲੀਡ ਮਿਲਦੇ ਹੋਏ ਅਸੀਂ ਇਹਨਾਂ ਨੂੰ ਕਾਬੂ ਕਰ ਪਏ ਇਹਨਾਂ ਕਿੰਨੇ ਦਿਨ ਪਹਿਲੇ ਜਿਹੜੀ ਹੈ ਤਰਫਾਜ਼ ਦਿੱਤੀ ਸੀ ਤੇ ਕਿੰਨੇ ਦਿਨ ਬਾਅਦ ਕਾਬੂ ਸਾਨੂੰ ਜਿਹੜੀ ਇਹ ਕੰਪਲੇਂਟ ਆਈ ਸੀ ਜੀ ਸਾਨੂੰ ਇਹ 17 17 ਤਰੀਕ ਨੂੰ ਆਈ ਸੀ 18 ਤਰੀਕ ਨੂੰ ਅਸੀਂ ਪਰਚਾ ਦਰਜ ਕੀਤਾ ਤੇ ਅਸੀਂ ਇਹਨਾਂ ਨੂੰ ਸ਼ਾਮ ਨੂੰ ਜਿਹੜਾ ਹੈਗਾ ਅਸੀਂ ਅਰੈਸਟ ਕਰ ਲਿਆ ਸੀ ਫਿਲਹਾਲ ਇੱਕ ਬੰਦਾ ਪਕੜਿਆ ਗਿਆ ਭਾਈਆ ਦੋ ਬੰਦੇ ਚਲਦ ਪਕੜੇ ਗਏ ਆ ਇਹਦੇ ਚ ਦੋ ਬੰਦੇ ਅਸੀਂ ਅਰੈਸਟ ਕਰ ਲਏ ਦੋ ਬੰਦੇ ਜਿਹੜੇ ਆ ਉਹ ਬਾਹਰ ਰਹਿੰਦੇ ਆ ਇੱਕ ਮਨੀਲਾ ਰਹਿ ਰਿਹਾ ਇੱਕ ਵੈਨਕੂਵਰ ਆ ਕੈਨੇਡਾ ਇਹਨਾਂ ਦਾ ਜਿਹੜਾ ਕਾਰੋਬਾਰੀ ਉਹਨਾਂ ਦਾ ਕਾਰੋਬਾਰ ਕਰਦਾ ਜੀ ਉਹਨਾਂ ਦਾ ਸਪਿਨਿੰਗ ਦਾ ਹੈਗਾ ਸਪਿਨਿੰਗ ਦਾ ਥ੍ਰੈਡ ਦਾ ਕਾਰੋਬਾਰ ਹੈਗਾ ਕਿ ਪਹਿਲਾਂ ਵੀ ਮਨੂੰ ਕਿਸੇ ਉਹਨਾਂ ਨੂੰ ਪਹਿਲੇ ਵੀ ਕੋਈ ਕਮਜ਼ੀ ਆਈ ਹੈ ਜਾਂ ਫਰਸਟ ਕਾਲ ਸੀ ਨਾ ਦੀ ਨਹੀਂ ਉਹਨਾਂ ਨੂੰ ਉਹਨਾਂ ਨੂੰ ਨਹੀਂ ਆਈ ਕਿਸੇ ਨੂੰ ਮਤਲਬ ਇਹਨਾਂ ਦੀਆਂ ਇਹ ਦੋ ਕਾਲਸ ਨੇ ਜਿਹੜੀਆਂ ਸ਼ਹਿਰ 'ਚ ਹਜੇ ਤੱਕ ਇਹਨਾਂ ਨੇ ਜਿਹੜੀਆਂ ਕੀਤੀਆਂ ਸੀ ਫਰਦਰ ਤੁਸੀਂ ਹੋਰ ਵੈਰੀਫਾਈ ਕਰਦੇ ਹਾਂ ਜੇ ਇਹਨਾਂ ਦੇ ਫੋਨ 'ਚ ਹੋਰ ਕੋਈ ਡਾਟਾ ਹੋਊਗਾ ਜਾਂ ਕੁਝ ਹੋਊਗਾ ਮੈਂ ਕਾਰੋਬਾਰੀ ਨੂੰ ਹੀ ਜਾਣਦੇ ਤਾਂ ਨਹੀਂ ਸੀਗੇ ਕੋਈ ਪਹਿਲਾਂ ਦਾ ਕੋਈ ਇਹਨਾਂ ਨੇ ਟਾਰਗੇਟ ਕੀਤਾ ਕਿ ਜਿਹੜਾ ਇਹ ਤਜਿੰਦਰ ਗੇਲਿਆ ਇਹ ਵੀ ਅਗਰਨਗਰ ਉਥੇ ਐਮਆਈਜੀ ਫਲੈਟ ਦਾ ਵਿੱਚ ਰਹਿ ਰਿਹਾ ਇਹ ਅਗਰਨਗਰ ਨੂੰ ਲੈ ਕੇ ਸੜਕ ਕ੍ਰਾਸ ਕਰਕੇ ਉਹ ਸਾਹਮਣੇ ਅਗਰਨਗਰ ਨਾਲੇ ਮੈਂ ਜੀ ਫਲੈਸ਼ ਨੇ ਇਹ ਉੱਥੇ ਆਂਦਾ ਜਾਂਦਾ ਦੇਖਦਾ ਰਹਿੰਦਾ ਸੀ ਵੀ ਕੀ ਉਹਨਾਂ ਕੋਲ ਗੱਡੀਆਂ ਨੇ ਕੋਈ ਕੀ ਕਾਰੋਬਾਰ ਆ ਇਹ ਪੂਰੇ 1 ਮਹੀਨੇ ਤੋਂ ਉਹਨਾਂ ਦੀ ਰੈਕੀ ਕਰ ਰਿਹਾ ਸੀ ਮਤਲਬ ਮਹੀਨੇ ਤੋਂ ਟਾਰਗੇਟ ਤੇ ਹਾਂਜੀ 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 ਥੈਂਕ ਯੂ